ਸੰਯੁਕਤ ਕਿਸਾਨ ਮੋਰਚਾ ਪੰਜਾਬ, ਬਿਜਲੀ ਮੁਲਾਜ਼ਮ ਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਬਿਜਲੀ ਬਿੱਲ ਸੋਧ 2025, ਬਿਜਲੀ ਬਿੱਲ ਸੋਧ 2025, ਸਰਕਾਰੀ ਜ਼ਮੀਨਾਂ ਵੇਚਣ, ਨਵੇਂ ਬਣਾਏ 4 ਲੇਬਰ ਕੋਡ ਖਿਲਾਫ ਬਿਜਲੀ ਘਰ ਮਜੀਠਾ ਵਿਖੇ ਵਿਸ਼ਾਲ ਧਰਨਾ ਦੇਣ ਉਪਰੰਤ ਇਹਨਾਂ ਬਿੱਲਾਂ ਤੇ ਕਾਨੂੰਨ ਦੀਆਂ ਕਾਪੀਆਂ ਸਾੜੀਆਂ ਗਈਆਂ। ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਕੇਂਦਰ ਸਰਕਾਰ ਨੇ ਬਿਜਲੀ ਵਿਭਾਗ ਦਾ ਮੁਕੰਮਲ ਨਿੱਜੀਕਰਨ ਕਰਕੇ ਕਾਰਪੋਰੇਟ ਘਰਾਣਿਆਂ ਨੂੰ ਸੌਂਪਣ ਲਈ ਬਿਜਲੀ ਸੋਧ ਬਿੱਲ 2025 ਲਿਆਂਦਾ ਗਿਆ। ਇਸ ਤਹਿਤ ਹੀ ਕਾਮਿਆਂ ਦੀ ਕਿਰਤ ਦੀ ਲੁੱਟ ਨੂੰ ਤਿੱਖਾ ਕਰਦਿਆਂ ਐਕਟ 1948 ਵਾਲੇ ਕਾਮਾ ਹਿਤਕਾਰੀ ਕਿਰਤ ਕਾਨੂੰਨ ਰੱਦ ਕਰਕੇ 4 ਲੇਬਰ ਕੋਡਾਂ ਵਿੱਚ ਤਬਦੀਲ ਕਰ ਦਿੱਤਾ। ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਜਿੰਦਾਬਾਦ। ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਜੇ ਇਹਦੇ ਜਥੇਬੰਦੀ ਦੇ ਆਗੂ ਜੇ, ਆਪਾਂ ਆਹ ਝੰਡੇ ਸਾਰਿਆਂ ਨੇ ਤਾਂਹ ਤੇ ਬਾਹਾਂ ਵੀ ਦੋਵੇਂ ਤਾਂਹ ਕਰਨੀਆਂ ਵਾ, ਜਿਹੜਾ ਆਹ ਬਿੱਲ ਜਿਹੜੇ ਅਸੀਂ ਲਾਗੂ ਨਹੀਂ ਹੋਣ ਦੇਣੇ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। 2025 ਬਿੱਲ ਰੱਦ ਕਰੋ। ਸੀਡ ਬਿੱਲ 2025 ਰੱਦ ਕਰਵਾ ਕੇ ਰਹਾਂਗੇ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਮੋਦੀ ਸਰਕਾਰ ਦਾ ਬੇੜਾ ਹੀ ਗਰਕ। ਮਾਨ ਸਰਕਾਰ, ਪੰਜਾਬ ਦੀ ਸਰਕਾਰ ਦਾ, ਲੋਕਾਂ ਨੂੰ ਰੋਲਣ ਵਾਲੀ ਸਰਕਾਰ, ਹਾਏ ਹਾਏ। ਸੀਡ ਬਿੱਲ 2025 ਰੱਦ ਕਰੋ। ਸੋਧ ਬਿੱਲ 2025 ਰੱਦ ਕਰਵਾ ਕੇ ਰਹਾਂਗੇ। ਕੁੱਲ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਲੜਦੇ ਲੋਕਾਂ ਦਾ, ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਮੰਗ ਮੰਗ ਕੇ ਵੇਖ ਲਿਆ। ਲੜਦੇ ਲੋਕਾਂ ਦਾ ਏਕਾ, ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਲੋਕਾਂ ਦਾ
ਕੱਖ ਨਾ ਰਹੇ, ਕੱਖ ਨਾ।
ਸੈਂਟਰ ਦੀ ਸਰਕਾਰ ਦਾ ਰਹੇ ਕੱਖ ਨਾ।
ਰਹੇ ਕੱਖ ਨਾ, ਰਹੇ ਕੱਖ ਨਾ।
ਦੱਬ ਕੇ ਪਿੱਟੋ, ਹਾਏ ਹਾਏ।
ਹਾਏ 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 ਹਾਏ।
ਮੋਦੀ ਸਰਕਾਰ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਭਗਵੰਤ ਮਾਨ ਸਾਹਿਬ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਬਿਜਲੀ ਸੋਧ ਬਿੱਲ 2025 ਰੱਦ ਕਰੋ, ਰੱਦ ਕਰੋ, ਰੱਦ ਕਰੋ। ਸੀਡ ਬਿੱਲ 2025 ਰੱਦ ਕਰੋ।
ਪ੍ਰਧਾਨ ਸਾਹਿਬ, ਆਪਣਾ ਨਾਮ ਦੱਸ ਕੇ ਤੇ ਅੱਜ ਦੇ ਜਿਹੜਾ ਤੁਸੀਂ ਬਿਜਲੀ ਝੰਡਾ ਧਰਨਾ ਦਿੱਤਾ, ਕੀ ਕਹਿਣਾ ਚਾਹੋਗੇ?
ਮੈਂ ਕ੍ਰਿਸ਼ਨ ਸਿੰਘ ਔਲਖ, ਸੂਬਾ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ। ਅਸੀਂ ਅੱਜ ਜੋ 28 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਤੇ ਬਿਜਲੀ ਮੁਲਾਜ਼ਮ ਜਥੇਬੰਦੀਆਂ ਦੀ ਸਾਂਝੀ ਮੀਟਿੰਗ 'ਚ ਫੈਸਲਾ ਹੋਇਆ ਸੀ ਕਿ 8 ਤਰੀਕ ਨੂੰ ਬਿਜਲੀ ਸੋਧ ਬਿੱਲ 2025 ਤੇ ਬੀਜ ਬਿੱਲ 2025, ਇਹਦੀਆਂ ਕਾਪੀਆਂ ਪੂਰੇ ਪੰਜਾਬ ਦੀਆਂ ਸਬ ਡਿਵੀਜ਼ਨਾਂ ਦੇ ਵਿੱਚ ਐਸਡੀਓ ਦਫ਼ਤਰਾਂ ਦੇ ਅੰਦਰ ਸਾੜੀਆਂ ਜਾਣਗੀਆਂ। ਉਹਨੂੰ ਅੱਜ ਅਸੀਂ ਇੱਥੇ ਲਾਗੂ ਕੀਤਾ ਤੇ ਜਿੱਥੇ ਬਿਜਲੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਸ਼ਾਮਲ ਹੋਈਆਂ, ਉੱਥੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜਿਹੜੀਆਂ ਕੰਮ ਕਰਦੀਆਂ ਜਥੇਬੰਦੀਆਂ ਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ, ਉਹ ਵੀ ਇਹਦੇ ਵਿੱਚ ਸ਼ਾਮਲ ਹੋਈਆਂ ਤੇ ਮੰਗ ਕੀਤੀ ਸਰਕਾਰ ਕੋਲੋਂ ਕਿ ਜਿਹੜੀ ਨਿੱਜੀਕਰਨ ਦੀ ਨੀਤੀ ਨੂੰ ਲਾਗੂ ਕਰਨ ਵਾਸਤੇ ਇਹ ਜਿਹੜਾ ਬਿਜਲੀ ਅਦਾਰਾ, ਇਹਨੂੰ ਕਾਰਪੋਰੇਟ ਘਰਾਣਿਆਂ ਨੂੰ ਸੌਂਪਣ ਵਾਸਤੇ ਜਿਹੜਾ ਬਿਜਲੀ ਸੋਧ ਬਿੱਲ 2025 ਲਿਆਂਦਾ ਗਿਆ, ਇਹਨੂੰ ਰੱਦ ਕੀਤਾ ਜਾਵੇ ਤੇ ਕਿਸਾਨੀ ਨੂੰ ਖਤਮ ਕਰਨ ਵਾਸਤੇ, ਖੇਤੀ ਦੇ ਉੱਤੇ ਕਬਜ਼ਾ ਕਰਨ ਵਾਸਤੇ ਜਿਹੜਾ ਬੀਜ ਸੋਧ ਬਿੱਲ ਲਿਆਂਦਾ 2025, ਇਹਨੂੰ ਰੱਦ ਕੀਤਾ ਜਾਵੇ, ਕਿਉਂਕਿ ਦੋਵੇਂ ਬਿੱਲ ਜਿਹੜੇ ਆ ਇਹ ਸਾਡੇ ਬਿਜਲੀ ਅਦਾਰੇ ਨੂੰ, ਜਿਹਦੇ ਨਾਲ ਸਮੁੱਚਾ ਪੰਜਾਬ ਦਾ ਵਰਗ, ਇੱਕ ਅਮੀਰ ਤੋਂ ਲੈ ਕੇ ਗਰੀਬ ਤੱਕ ਜਿਹੜਾ ਉਹਦੇ ਨਾਲ ਸੰਬੰਧਿਤ ਆ, ਉਹਦੇ ਘਰ ਤੱਕ ਰੋਸ਼ਨੀ ਕਰਦਾ ਇਹ ਮਹਿਕਮਾ, ਉਹਨੂੰ ਵੇਚਣ ਜਾ ਰਹੀ ਸਰਕਾਰ। ਇਸ ਕਰਕੇ ਆਪਾਂ ਉਸ ਬਿੱਲ ਦਾ ਵਿਰੋਧ ਕੀਤਾ ਤੇ ਜਥੇਬੰਦੀਆਂ ਨੇ ਤਹੱਈਆ ਕੀਤਾ ਕਿ ਇਹਦੇ ਖਿਲਾਫ ਅੱਜ ਪਹਿਲੇ ਪੜਾਅ ਦੇ ਅੰਦਰ ਆਪਾਂ ਇੱਥੇ ਸਬ ਡਿਵੀਜ਼ਨਾਂ ਦੇ ਅੰਦਰ ਰੈਲੀਆਂ ਕੀਤੀਆਂ ਵਾ, ਉਹ ਬਿੱਲਾਂ ਦੀਆਂ ਕਾਪੀਆਂ ਸਾੜੀਆਂ। ਆਉਣ ਵਾਲੇ ਸਮੇਂ 'ਚ ਜੋ ਵੀ ਸੰਯੁਕਤ ਕਿਸਾਨ ਮੋਰਚਾ ਤੇ ਬਿਜਲੀ ਮੁਲਾਜ਼ਮ ਜਥੇਬੰਦੀਆਂ ਜੋ ਫੈਸਲਾ ਕਰਨਗੀਆਂ ਕਿ ਇਹਦੇ ਖਿਲਾਫ ਲੋਕਾਂ ਨੂੰ ਵੱਡੀ, ਅਸੀਂ ਸਮਝਦੇ ਹਾਂ ਕਿ ਲਾਮਬੰਦ ਕਰਨ ਦੀ ਲੋੜ ਆ, ਕਿਉਂਕਿ ਇਹਨਾਂ ਬਿੱਲਾਂ ਦਾ ਅਜੇ ਪੂਰਾ ਲੋਕਾਂ ਦੇ ਅੰਦਰ ਜਾਣਕਾਰੀ ਨਹੀਂ। ਇਹਨੂੰ ਲੋਕਾਂ ਨੂੰ ਲਾਮਬੰਦ ਕਰਕੇ ਇਸ ਬਿੱਲਾਂ ਦੇ ਖਿਲਾਫ ਘੋਲ ਨੂੰ ਹੋਰ ਤਿੱਖਾ ਕਰਾਂਗੇ ਤੇ ਇਹ ਕੋਸ਼ਿਸ਼ ਕਰਾਂਗੇ ਕਿ ਇਹਨੂੰ ਜਿਹੜਾ ਰੱਦ ਕਰਾਉਣ ਤੱਕ ਤਿੱਖਾ ਸੰਘਰਸ਼ ਲੜੀਏ।
ਠੀਕ। ਆਪਣਾ ਦੱਸ ਕੇ ਆਪਣੀ ਪਾਰਟੀ ਦਾ।
ਮੇਰਾ ਨਾਮ ਪਰਮਿੰਦਰ ਸਿੰਘ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਅੰਮ੍ਰਿਤਸਰ ਤੋਂ ਆਗੂ ਹਾਂ। ਅੱਜ ਜੋ ਸੰਯੁਕਤ ਕਿਸਾਨ ਮੋਰਚੇ ਨੇ ਪਿਛਲੇ ਦਿਨੀਂ ਮੀਟਿੰਗ ਕਰਕੇ, ਜਿਹਦੇ ਵਿੱਚ ਬਿਜਲੀ ਬੋਰਡ ਦੀਆਂ ਜਥੇਬੰਦੀਆਂ, ਮੁਲਾਜ਼ਮਾਂ ਦੀਆਂ, ਸਾਰੇ ਤਬਕਾਤੀ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਫੈਸਲਾ ਕੀਤਾ ਸੀ ਵੀ 8 ਦਸੰਬਰ ਨੂੰ ਪੂਰੇ ਪੰਜਾਬ ਦੀਆਂ ਸਬ ਡਿਵੀਜ਼ਨਾਂ ਦੇ ਉੱਤੇ ਜਿਹੜੀ ਬਿਜਲੀ ਬੋਰਡ ਬਿਜਲੀ ਨਿੱਜੀਕਰਨ ਵਾਸਤੇ ਬਿਜਲੀ ਸੋਧ ਬਿੱਲ 2025 ਲਿਆਂਦਾ, ਉਹਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਨਾਲ ਦੀ ਨਾਲ ਸੀਡ ਬਿੱਲ ਆ, ਕਿਰਤ ਕਾਨੂੰਨ ਆ, ਨਾਲ ਆਪਣੇ ਐਗਰੀਮੈਂਟ ਜਿਹੜੇ ਅਮਰੀਕਾ ਨਾਲ ਹੋਣ ਡੇ ਆ, ਇਹ ਸਾਰੇ ਮਸਲਿਆਂ ਨੂੰ ਲਾਣ ਲੈ ਕੇ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਵੱਡਾ ਮੋਰਚਾ ਲਾਉਣ ਦਾ ਐਲਾਨ ਕੀਤਾ, ਜਿਹਦੀ ਅੱਜ ਸ਼ੁਰੂਆਤ ਕੀਤੀ ਗਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਇਹ ਬਿੱਲ ਵਾਪਸ ਨਹੀਂ ਲੈਂਦੀ, ਕਿਰਤ ਕੋਡ ਜਿਹੜੇ ਲਿਆਂਦੇ ਉਹ ਵਾਪਸ ਨਹੀਂ ਲੈਂਦੀ, ਸੀਡ ਬਿੱਲ ਵਾਪਸ ਨਹੀਂ ਲੈਂਦੀ ਤੇ ਬਿਜਲੀ ਸੋਧ ਬਿੱਲ ਵਾਪਸ ਨਹੀਂ ਲੈਂਦੀ, ਇਹ ਲੜਾਈ ਵੱਡੀ ਹੋਊਗੀ। ਉਹਦੀ ਅੱਜ ਸ਼ੁਰੂਆਤ ਹੋਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਮੋਰਚਾ ਜਿਹੜਾ ਦੇਸ਼ ਪੱਧਰ ਦਾ ਸੰਯੁਕਤ ਕਿਸਾਨ ਮੋਰਚਾ ਇਹਦੇ ਬਾਬਤ ਲਾਏਗਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਵੱਡੀ ਲੜਾਈ ਹੈ। ਤਿੰਨ ਕਾਲੇ ਕਾਨੂੰਨਾਂ ਖਿਲਾਫ ਅਸੀਂ ਇੱਕ ਲੜਾਈ ਲੜੀ ਸੀਗੀ, ਜਿਹੜੀ ਕਿ ਬਹੁਤ ਵੱਡੀ ਲੜਾਈ ਬਣ ਕੇ ਉੱਭਰੀ। ਆਪਾਂ 13 ਮਹੀਨੇ ਦਿੱਲੀ ਦੇ ਬਾਰਡਰਾਂ ਤੇ ਸੰਘਰਸ਼ ਕੀਤਾ ਤੇ ਉਹ ਜਿਹੜੇ ਕਾਲੇ ਕਾਨੂੰਨ ਸੀ ਉਹ ਵਾਪਸ ਕਰਾਏ ਆ।
ਅਸੀਂ ਜਥੇਬੰਦੀਆਂ ਮੰਨਦੀਆਂ ਨੇ ਵੀ ਇਹ ਜਿਹੜੀ ਬਿਜਲੀ ਨਿੱਜੀਕਰਨ ਕਰਨ ਦੀ ਲੜਾਈ, ਇਹ ਉਸ ਤੋਂ ਵੱਡੀ ਲੜਾਈ ਆ, ਉਸ ਤੋਂ ਵੱਡੀ ਲਾਮਬੰਦੀ ਚਾਹੀਦੀ ਆ, ਉਸ ਤੋਂ ਵੱਡਾ ਸੰਘਰਸ਼ ਚਾਹੀਦਾ। ਘਰ ਘਰ ਤੱਕ, ਚੁੱਲ੍ਹਿਆਂ ਚੁੱਲ੍ਹਿਆਂ ਤੇ ਗੱਲ ਹੋਣੀ ਚਾਹੀਦੀ, ਪਿੰਡਾਂ ਦੀਆਂ ਸੱਥਾਂ 'ਚ ਗੱਲ ਹੋਣੀ ਚਾਹੀਦੀ ਆ। ਸਾਡੀਆਂ ਮਾਵਾਂ ਭੈਣਾਂ, ਸਾਡੇ ਮਜ਼ਦੂਰ ਵੀ, ਦੁਕਾਨਦਾਰ, ਮੁਲਾਜ਼ਮ, ਹਰ ਤਬਕਾ ਇਹ ਲੜਾਈ ਦੇ ਵਿੱਚ ਸ਼ਾਮਲ ਹੋਊਗਾ, ਓਨਾ ਚਿਰ ਇਹ ਲੜਾਈ ਜਿੱਤੀ ਨਹੀਂ ਜਾ ਸਕਦੀ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਸਮੂਹ ਪੰਜਾਬੀਆਂ ਨੂੰ ਤੇ ਸਮੂਹ ਭਾਰਤ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਲੜਾਈ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਤੁਰੀਏ, ਕਿਉਂਕਿ ਇੱਕ ਬੰਨੇ ਜਿੱਥੇ ਕੇਂਦਰ ਦੀ ਸਰਕਾਰ ਲਗਾਤਾਰ ਰਾਜਾਂ ਦਾ ਕੇਂਦਰੀਕਰਨ ਕਰ ਰਹੀ ਆ, ਫੈਡਰਲ ਸਟਰਕਚਰ ਤੇ ਸੱਟ ਮਾਰ ਰਹੀ ਆ। ਕੋਈ ਸਮਾਂ ਸੀ, ਦੇਸ਼ ਜੀ ਆਜ਼ਾਦ ਜਦੋਂ ਹੋਇਆ, ਉਦੋਂ ਸਿਰਫ ਇੱਕ ਕਰੰਸੀ, ਇੱਕ ਵਿਦੇਸ਼ ਨੀਤੀ, ਇੱਕ ਆਪਣੀ ਫੌਜ ਤੇ ਰੇਲਵੇ, ਚਾਰ ਪੰਜ ਮਹਿਕਮੇ ਸਨ ਸੈਂਟਰ ਕੋਲ। ਪਰ ਹੌਲੀ ਹੌਲੀ ਸੈਂਟਰ ਹਰ ਮਹਿਕਮੇ ਦੇ ਵਿੱਚ ਆਪਣੀ ਸ਼ਮੂਲੀਅਤ ਵਧਾ ਰਿਹਾ ਵਾ। ਇਹ ਇੰਦਰਾ ਗਾਂਧੀ ਤੋਂ ਸ਼ੁਰੂ ਹੋਇਆ ਤੇ ਮੋਦੀ ਉਸ ਨੂੰ ਬਹੁਤ ਤੇਜ਼ੀ ਨਾਲ ਲਾਗੂ ਕਰ ਰਿਹਾ। ਅੱਜ ਪਾਣੀਆਂ ਦਾ ਕੰਟਰੋਲ ਆਪਣੇ ਕੰਟਰੋਲ 'ਚ ਲੈ ਲਿਆ, ਸਿਹਤ ਦਾ ਕੰਟਰੋਲ ਆਪਣੇ 'ਚ ਲੈ ਲਿਆ, ਸਿੱਖਿਆ ਦਾ ਕੰਟਰੋਲ ਆਪਣੇ 'ਚ ਲੈ ਲਿਆ। ਆਹ ਜਿਹੜੀ ਬਿਜਲੀ ਬੋਰਡ ਦਾ ਕੰਟਰੋਲ ਆ, ਇਹ ਵੀ ਆਪਣੇ 'ਚ, ਸੜਕਾਂ ਦਾ, ਜ਼ਮੀਨਾਂ ਦਾ ਕੰਟਰੋਲ, ਹਰ ਕੰਟਰੋਲ ਜਿਹੜਾ ਵਾ, ਮੰਡੀਕਰਨ ਦਾ ਕੰਟਰੋਲ, ਸਾਰੇ ਕੰਟਰੋਲ ਆਪਣੇ ਹੱਥ 'ਚ ਲੈਣ ਡਿਆ। ਆਹ ਕਿਰਤ ਕੋਡ ਕਰਕੇ ਲੋਕ, ਜਿੱਥੇ ਲੋਕਾਂ ਨੇ ਸੰਘਰਸ਼ ਕਰਕੇ 8 ਘੰਟੇ ਡਿਊਟੀ ਕਰਾਈ ਸੀ, 12 ਤੋਂ 8 ਘੰਟੇ, ਦੁਬਾਰਾ 8 ਘੰਟੇ, 12 ਘੰਟੇ ਡਿਊਟੀ ਕਰ ਦਿੱਤੀ ਗਈ ਆ ਨਵੇਂ ਕੋਡ ਲਾਗੂ ਕਰਕੇ। ਪਹਿਲਾਂ ਮਜ਼ਦੂਰਾਂ ਨੂੰ, ਜੇ ਕੋਈ ਫੈਕਟਰੀ ਦੇ ਮਜ਼ਦੂਰ ਆ, ਉਹਨਾਂ ਨੂੰ ਹੜਤਾਲ ਕਰਨ ਵਾਸਤੇ ਪਹਿਲਾਂ ਪਰਮਿਸ਼ਨ ਦੀ ਲੋੜ ਨਹੀਂ ਸੀ ਹੁੰਦੀ। ਹੁਣ ਉਹਨਾਂ ਨੂੰ 3 ਮਹੀਨੇ ਪਹਿਲਾਂ ਪਰਮਿਸ਼ਨ ਲੈਣੀ ਪਊਗੀ। ਪਹਿਲਾਂ 100 ਬੰਦੇ ਤੋਂ ਵੱਧ ਫੈਕਟਰੀ 'ਚੋਂ ਬੰਦਾ ਕੱਢਣਾ ਹੋਵੇ ਤੇ ਸਰਕਾਰ ਕੋਲੋਂ ਪਰਮਿਸ਼ਨ ਲੈਣੀ ਪੈਂਦੀ ਸੀ ਫੈਕਟਰੀ ਮਾਲਕ ਕੋਲੋਂ, ਉਹ 300 ਕਰਤਾ ਵਾ ਵੀ 300 ਬੰਦਾ ਜਦੋਂ ਮਰਜ਼ੀ ਫੈਕਟਰੀ ਮਾਲਕ ਕੱਢ ਸਕਦਾ। ਇਸ ਕਰਕੇ ਲੜਾਈ ਵੱਡੀ ਆ, ਉਹਦੇ ਵਾਸਤੇ ਲਾਮਬੰਦੀ ਵੱਡੀ। ਅਸੀਂ ਸਮੂਹ ਲੋਕਾਂ ਨੂੰ ਅਪੀਲ ਕਰਦੇ ਆ, ਸਮੂਹ ਪੰਜਾਬੀਆਂ ਨੂੰ ਅਪੀਲ ਕਰਦੇ ਆ ਵੀ ਤੁਸੀਂ ਅਗਵਾਈ ਕੀਤੀ ਸੀ ਤਿੰਨ ਕਾਲੇ ਕਾਨੂੰਨਾਂ ਖਿਲਾਫ ਦਿੱਲੀ ਅੰਦੋਲਨ ਦੇ ਵਿੱਚ, ਅੱਜ ਵੀ ਦੇਸ਼ ਤੁਹਾਡੀ ਅਗਵਾਈ ਮੰਨਦਾ ਵਾ। ਇਹ ਦੇਸ਼ ਦੀ ਸਰਕਾਰ ਰਾਜਾਂ ਨੂੰ ਮਿਊਨਿਸਪਲ ਕਾਰਪੋਰੇਸ਼ਨਾਂ ਬਣਾ ਕੇ ਸਾਰੇ ਅਧਿਕਾਰ ਚਾਹੁਣਾ ਚਾਹੁੰਦੀ ਤੇ ਭਗਵੰਤ ਮਾਨ ਉਹਦੇ ਨਾਲ ਰਲਿਆ ਹੋਇਆ ਵਾ, ਕਿਉਂਕਿ 2 ਮਹੀਨੇ ਹੋ ਗਏ ਸੈਂਟਰ ਨੇ ਚਿੱਠੀ ਪਾਈ ਸੀ ਰਾਜਾਂ ਨੂੰ ਵੀ ਇਹਦੇ ਬਿੱਲ ਦੇ ਉੱਤੇ ਆਪਣੀ ਰਾਏ ਦਿਓ, ਆਹ ਬਿਜਲੀ ਸੋਧ ਬਿੱਲ ਤੇ ਆਪਣੀ ਰਾਏ ਦਿਓ। ਪਰ 2 ਮਹੀਨੇ ਬੀਤਣ ਦੇ ਬਾਵਜੂਦ ਭਗਵੰਤ ਮਾਨ ਇੱਕ ਸ਼ਬਦ ਨਹੀਂ ਬੋਲਿਆ। ਉਹਦੀ ਸਾਜ਼ਿਸ਼ੀ ਚੁੱਪ ਇਸ਼ਾਰਾ ਕਰਦੀ ਆ ਵੀ ਉਹ ਵੀ ਕੇਂਦਰ ਸਰਕਾਰ ਦੇ ਨਾਲ, ਮੋਦੀ ਦੇ ਨਾਲ, ਅਮਿਤ ਸ਼ਾਹ ਦੇ ਨਾਲ ਸਹਿਮਤ ਆ, ਉਹਨਾਂ ਕਾਰਪੋਰੇਟ ਘਰਾਣਿਆਂ ਦੇ ਨਾਲ ਸਹਿਮਤ ਆ ਜੋ ਦੇਸ਼ ਨੂੰ ਮੋਨੋਪੋਲੀ ਕਰਨਾ ਚਾਹੁੰਦੇ, ਇੱਕ ਕੰਪਨੀ ਦਾ ਰਾਜ ਬਣਾਉਣਾ ਚਾਹੁੰਦੇ। ਤੁਸੀਂ ਦੇਖਿਆ ਸਾਰੇ ਲੋਕਾਂ ਨੇ, ਆ ਪਿਛਲੇ ਹਫ਼ਤੇ ਤੋਂ ਦੇਖ ਰਹੇ ਜੋ ਇੰਡੀਗੋ ਦੀਆਂ ਫਲਾਈਟਾਂ ਕਿੱਦਾਂ ਰੱਦ ਹੋਈਆਂ, ਲਗਭਗ 3000 ਫਲਾਈਟ ਜਿਹੜੀ ਰੱਦ ਹੋਈ ਆ। ਉਹ ਕੰਪਨੀ ਵੇਰ ਗਈ ਸਰਕਾਰ ਅੱਗੇ ਵੀ ਅਸੀਂ ਤੁਹਾਡਾ ਕਾਨੂੰਨ ਨਹੀਂ ਮੰਨਦੇ, ਤੇ ਲੋਕ ਆਵਾਜ਼ਾਰ ਹੋਏ, ਲੋਕਾਂ ਦੀਆਂ ਵਿਆਹ ਟੁੱਟ ਗਏ, ਲੋਕਾਂ ਨੇ ਆਪਣੇ ਪੇਪਰ ਦੇਣੇ ਸੀ ਉਹ ਟੁੱਟ ਗਏ। ਇਸ ਕਰਕੇ ਦੇਸ਼ ਦਾ ਹਰ ਬੱਚਾ ਬੱਚਾ, ਹਰ ਕਿਸਾਨ ਲੀਡਰ, ਹਰ ਮਜ਼ਦੂਰ ਲੀਡਰ ਕਹਿੰਦਾ ਵੀ ਇਹਨਾਂ ਨਿੱਜੀਕਰਨ ਦੀਆਂ ਨੀਤੀਆਂ, ਕੰਪਨੀ ਕੋਲ ਜਦੋਂ ਰਾਜ ਆ ਜਾਊਗਾ, ਜਦੋਂ ਈਸਟ ਇੰਡੀਆ ਕੰਪਨੀ ਦਾ ਰਾਜ ਸੀ, ਉਵੇਂ ਕੰਪਨੀ ਆਪਣੇ ਹਿਸਾਬ ਨਾਲ ਦੇਸ਼ ਨੂੰ ਚਲਾਊਗੀ। ਰਾਜ ਸਰਕਾਰਾਂ ਦੇ ਰਹਿਣ, ਜਿਹੜੇ ਅਦਾਰੇ ਆ ਉਹ ਸਰਕਾਰੀ ਰਹਿਣ ਤੇ ਲੋਕਾਂ ਦਾ ਬਚਾਅ ਹੋਊਗਾ, ਨਹੀਂ ਤੇ ਜਿਹੜੇ ਬਿਜਲੀ ਦੇ ਲਾਟੂ ਆ ਇਹ ਘਰ ਘਰ ਨਹੀਂ ਜਗਣਗੇ, ਫਰਿੱਜਾਂ ਨਹੀਂ ਚੱਲਣਗੀਆਂ। ਇਹ ਲੋਕ ਤਹੱਈਆ ਕਰ ਲੈਣ, ਜਿੱਦਾਂ ਹੁਣ ਜੇ ਆਪਣਾ ਰੀਚਾਰਜ ਮੁੱਕ ਜਾਂਦਾ ਤੇ ਸਾਨੂੰ ਕਿਸੇ ਵੇਲੇ 2-2 3-3 ਦਿਨ ਸਾਡੇ ਕੋਲ ਰੀਚਾਰਜ ਨਹੀਂ ਮੋਬਾਈਲ ਦਾ ਹੁੰਦਾ, ਐਵੇਂ ਮੋਬਾਈਲ ਦੇ ਰੀਚਾਰਜ ਵਾਂਗੂ ਬਿਜਲੀ ਦੇ ਰੀਚਾਰਜ ਵੀ ਕਰਾਉਣੇ ਪੈਣ। ਇਸ ਕਰਕੇ ਸਮੂਹ ਲੋਕਾਂ ਨੂੰ ਅਪੀਲ ਕਰਦੇ ਆ, ਵੱਡੀ ਗਿਣਤੀ 'ਚ ਮੈਦਾਨ 'ਚ ਆਓ, ਤਾਂ ਕਰਕੇ ਸੰਘਰਸ਼।